ਠਸਕਾ ਅਲੀ ਪਹੁੰਚੇ ਹੋਏ ਆ, ਜਿੱਥੇ ਇੱਕ ਐਸੇ ਗ੍ਰੰਥੀ ਸਿੰਘ ਨੇ ਜਿਹੜਾ ਕਿ ਪਿੰਡ ਨੇ ਇੰਨਾ ਵਧੀਆ ਉਹਨਾਂ ਨੂੰ ਸਤਿਕਾਰ ਕੀਤਾ ਕਿ ਅਮਰੀਕਾ ਦੇ ਡਾਲਰਾਂ ਦਾ ਹਾਰ ਉਹਨਾਂ ਦੇ ਗਲ ਦੇ ਵਿੱਚ ਪਾ ਰਿਹਾ। ਇੱਕ ਪਰਿਵਾਰ ਦੇ ਵੱਲੋਂ ਅੰਗੂਠੀ ਪਾ ਕੇ ਸਨਮਾਨ ਕੀਤਾ ਜਾਂਦਾ ਹੈ।
ਵੇਖੋ ਜੀ, ਉਹ ਮਹਾਰਾਜ ਹੀ ਦੇਣ ਵਾਲਾ, ਅਸੀਂ ਤੇ ਆਪ ਮੰਗਤੇ ਆ ਉਹਨਾਂ ਦੇ।
ਹਾਂ, ਬਿਲਕੁਲ।
ਵੇਖੋ, ਉਹ ਦੇਣ ਵਾਲਾ ਸੀ, ਕੌਣ ਦੇਣ ਵਾਲੇ ਆ। ਪਰ ਇਹ ਵੇ ਕਿ ਮੇਰੀ ਤਮੰਨਾ ਸੀ ਕਿ ਮੇਰਾ ਬੇਟਾ ਬਾਹਰ ਜਾਏਗਾ ਤੇ ਮੈਂ ਬਾਬਾ ਜੀ ਨੂੰ ਰਿੰਗ ਪਾਣੀ ਹੈ, ਤੇ ਬੇਟਾ ਸਹੀ ਸਲਾਮਤ ਪਹੁੰਚ ਗਿਆ।
ਓਕੇ।
ਤੇ ਹੁਣ ਵੀ ਅੱਗੋਂ ਤਮੰਨਾ ਨੇ, ਅੱਗੋਂ ਕੰਮ ਹੋਣਗੇ ਬਾਬਾ ਜੀ ਦਾ।
ਹਾਂ।
ਅਸੀਂ ਪੂਰਾ ਜੋ ਮਹਾਰਾਜ ਨੇ ਚਾਹਿਆ, ਅਸੀਂ ਵੀ ਮੰਗਤੇ ਉਹਨਾਂ ਕੋਲੋਂ, ਮੰਗ ਕੇ ਬਾਬਾ ਜੀ ਨੂੰ ਦੇਣਾ ਹੈ।
ਉਸ ਤੋਂ ਬਾਅਦ ਜੋ ਪਿੰਡ ਘਰ ਦੀ ਗੋਲਕ ਹੈ ਗੁਰੂ ਘਰ ਦੀ, ਉਹ ਵੀ ਸਾਨੂੰ ਦਿੱਤੀ ਹੋਈ ਹੈ।
ਹੂੰ ਜੀ।
ਬੜਾ ਸਾਥ ਮਤਲਬ ਕਿ ਪਿੰਡ ਦਾ ਬਣਦਾ ਹੈ।
ਮਤਲਬ ਕਿ ਜੋ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਭੇਟਾ ਹੁੰਦੀ ਹੈ, ਚੜਾਵਾ ਹੁੰਦਾ, ਉਹ ਸਾਰਾ ਹੀ ਤੁਹਾਨੂੰ ਦਿੱਤਾ ਜਾਂਦਾ ਹੈ?
ਹਾਂਜੀ ਹਾਂਜੀ ਹਾਂ, ਸਾਨੂੰ ਦਿੱਤਾ ਜਾਂਦਾ ਜੀ। ਕੋਈ ਇਹਦੇ ਵਿੱਚ ਕਮੇਟੀ ਦਾ ਕੋਈ ਹੱਥ ਨਹੀਂ ਹੈ ਮਤਲਬ।
ਜੀ।
ਸਾਡਾ ਫਰਜ਼ ਬਣਦਾ ਗੁਰੂ ਘਰ ਦੇ ਵਜ਼ੀਰ ਨੇ ਬਾਬਾ ਬੁੱਢਾ ਜੀ ਪਹਿਲੋਂ ਸਾਹਿਬ ਤੇ ਉਹਨਾਂ ਫਿਰ ਜੇ ਅਸੀਂ ਇਹਨਾਂ ਦੇ ਸਤਿਕਾਰ ਨਾ ਕਰਨਾ ਤੇ ਅਸੀਂ ਫਿਰ ਹੋਰ ਕਿਹਦਾ ਕੀ ਕਰਾਂਗੇ?
ਹੂੰ। ਉਹਨਾਂ ਵੱਲੋਂ ਵਰਸਾਏ ਗਏ ਹੀ ਇਹ ਜਿਹੜੇ। ਬਿਲਕੁਲ।
ਫਿਰ ਸਾਡਾ ਫਰਜ਼ ਗ੍ਰੰਥੀ ਦਾ ਵੀ ਸਾਨੂੰ ਗ੍ਰੰਥੀ ਦਾ ਕਰਨਾ ਚਾਹੀਦਾ।
ਜੀ। ਜਦੋਂ ਤੁਹਾਨੂੰ ਹਾਰ ਪਾਉਣ ਲੱਗੇ ਤਾਂ ਤੁਸੀਂ ਜਵਾਬ ਵੀ ਦਿੱਤਾ ਸੀ।
ਪ੍ਰਕਾਸ਼ ਸੀ ਮਹਾਰਾਜ ਦਾ,
ਮਹਾਰਾਜ ਦਾ
ਜੀ।
ਉੱਥੇ ਵੀ ਤੁਸੀਂ ਮਹਾਰਾਜ ਨੂੰ ਦੇ ਦਿਓ ਤੁਸੀਂ। ਫਿਰ ਇਹ ਕਹਿੰਦੇ ਵੀ ਅਸੀਂ ਨਹੀਂ ਰੱਖਣਾ ਹੈਗਾ।
ਓਕੇ।
ਗ੍ਰੰਥੀ ਸਿੰਘ
ਨਹੀਂ ਤਾਂ ਕਹਿ ਦਿੰਦੇ ਵੀ ਜੇ ਗ੍ਰੰਥੀ ਸਿੰਘ ਕੋਈ ਮੋਟਰਸਾਈਕਲ ਵੀ ਲਿਆ, ਇਹਨੇ ਕਿੱਥੋਂ ਲੈ ਲਿਆ, ਗੱਡੀ ਤਾਂ ਦੂਰ ਦੀ ਗੱਲ ਆ।
ਹਾਂਜੀ ਹਾਂਜੀ, ਇਹਨੇ ਕਿੱਥੋਂ ਲੈ ਲਿਆ ਗੱਡੀ ਤੇ? ਨਾ ਜੀ ਨਾ ਜੀ, ਅਸੀਂ ਨਹੀਂ
ਨਹੀਂ, ਮਹਾਰਾਜ ਕਿਰਪਾ ਜੀ, ਆਪਾਂ ਨੂੰ ਗੱਡੀ ਵੀ ਹੈ।
ਹਾਂ
ਗੱਡੀ ਵੀ ਹੈ ਨਾ,
ਤੇ ਬੜੇ ਜਦੋਂ ਅਸੀਂ ਧੁੰਦ ਦੇ ਵਿੱਚ ਮੋਟਰਸਾਈਕਲ ਲੈ ਕੇ ਵੀ ਜਾਣਾ, ਕਈ ਪਰਿਵਾਰ ਕਹਿੰਦਾ ਵੀ ਸਾਡੇ ਘਰਾਂ 'ਚ ਕਿੰਨੀਆਂ ਖੜੀਆਂ, ਉਹ ਲੈ ਜਾ ਕਰੋ।
ਹਾਂ। ਓਕੇ।
ਫਿਰ ਮੈਂ ਕਹਿੰਦਾ ਵੀ ਨਹੀਂ, ਮੈਂ ਆਪਣੀ ਲੈਣੀ।
ਜੀ।
ਚਲੋ ਮਹਾਰਾਜ ਦਿੱਤੀ ਇਹਨਾਂ।
ਉਹ ਫਿਰ ਮਹਾਰਾਜ ਨੂੰ ਦੇਤੀ, ਸਾਨੂੰ ਚਲੋ ਹੈ ਨਹੀਂ।
ਤੋ ਅਸੀਂ ਇਹਨਾਂ ਦੀ ਪੋਸਟ ਦੇਖੀ ਕਿ ਡਾਲਰਾਂ ਦੇ ਹਾਰ ਦੇ ਨਾਲ ਗ੍ਰੰਥੀ ਸਿੰਘ ਨੂੰ ਸਨਮਾਨ ਕੀਤਾ ਗਿਆ। ਬਹੁਤ ਘੱਟ ਐਸੇ ਪਿੰਡ ਨੇ ਜੋ ਗ੍ਰੰਥੀ ਸਿੰਘ ਦਾ ਐਸਾ ਸਤਿਕਾਰ ਕਰਦੇ ਹੋਣਗੇ।
ਪਹਿਲਾਂ ਇਹਨਾਂ ਨੇ ਅੰਗੂਠੀ ਨਾਲ ਸਤਿਕਾਰ ਵੀ ਕੀਤਾ ਸੀ, ਫਿਰ ਡੋਲਰ ਨਾਲ।
ਹਾਂ
ਇੱਥੇ ਮੇਰਾ ਇੱਕ ਵੀਰ ਹੈ ਗੁਰਵਿੰਦਰ ਸਿੰਘ ਹੰਜਰਾ, ਉਹਨਾਂ ਨੇ ਮੇਰੀ ਬੇਟੀ ਵਾਸਤੇ ਮਤਲਬ ਕਿ ਦਸਵੰਧ ਕੱਢਾ, ਉਹ ਵੀ 5100 ਰੁਪਈਆ ਆ ਇੱਕ ਤਰੀਕ ਨੂੰ ਦੇ ਕੇ ਗਏ।
ਹਾਂ ਜੀ। ਸਾ ਸੇਵਾ ਕੀਤੀ ਸਫਲ ਹੈ ਜੇ ਕੋ ਕਰੇ ਚਿਤ ਲਾਏ। ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਰਜੀਤ ਕੌਰ। ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਗੱਲ ਕਰਦੇ ਹਾਂ ਕਿ ਜਦੋਂ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਪਹਿਲਾ ਪ੍ਰਕਾਸ਼ ਕੀਤਾ ਜਾਂਦਾ ਹੈ ਤਾਂ ਬਾਬਾ ਬੁੱਢਾ ਸਾਹਿਬ ਜੀ ਨੂੰ ਪਹਿਲੇ ਗ੍ਰੰਥੀ ਥਾਪੇ ਜਾਂਦੇ ਨੇ। ਉਸ ਤੋਂ ਬਾਅਦ ਹੀ ਬਾਬਾ ਬੁੱਢਾ ਸਾਹਿਬ ਜੀ ਦੇ ਗ੍ਰੰਥੀ ਸਿੰਘ ਦੇ ਵੱਲੋਂ ਵਰਸਾਏ ਗਏ ਹੋਰ ਗ੍ਰੰਥੀ ਸਿੰਘ ਜੋ ਗੁਰੂ ਘਰਾਂ ਦੇ ਵਿੱਚ ਇਸ ਸਮੇਂ ਵਜ਼ੀਰ ਦਾ ਕੰਮ ਕਰਦੇ ਨੇ ਤੇ ਡਿਊਟੀਆਂ ਨਿਭਾ ਰਹੇ ਨੇ। ਉੱਥੇ ਹੀ ਅੱਜ ਅਸੀਂ ਗ੍ਰੰਥੀ ਸਿੰਘ ਦੀ ਗੱਲ ਕਰਾਂਗੇ ਤਾਂ ਹਰਿਆਣਾ ਕੁਰੂਕਸ਼ੇਤਰ ਦੇ ਵਿੱਚ ਪਿੰਡ ਠਸਕਾ ਅਲੀ ਪਹੁੰਚੇ ਹੋਏ ਆ, ਜਿੱਥੇ ਇੱਕ ਐਸੇ ਗ੍ਰੰਥੀ ਸਿੰਘ ਨੇ ਜਿਹੜਾ ਕਿ ਪਿੰਡ ਨੇ ਇੰਨਾ ਵਧੀਆ ਉਹਨਾਂ ਨੂੰ ਸਤਿਕਾਰ ਕੀਤਾ ਕਿ ਅਮਰੀਕਾ ਦੇ ਡਾਲਰਾਂ ਦਾ ਹਾਰ ਉਹਨਾਂ ਦੇ ਗਲ ਦੇ ਵਿੱਚ ਪਾ ਦਿੱਤਾ ਤੇ ਨਾਲ ਹੀ ਇੱਕ ਪਰਿਵਾਰ ਦੇ ਵੱਲੋਂ ਅੰਗੂਠੀ ਪਾ ਕੇ ਸਨਮਾਨ ਕੀਤਾ ਜਾਂਦਾ ਹੈ। ਐਸੀ ਕਿਵੇਂ ਸੇਵਾ ਗ੍ਰੰਥੀ ਸਿੰਘ ਗੁਰੂ ਘਰ ਦੇ ਵਿੱਚ ਨਿਭਾ ਰਹੇ ਨੇ, ਪਿੰਡ ਦੇ ਵਿੱਚ ਪਿੰਡ ਵਾਲਿਆਂ ਦੇ ਨਾਲ ਸਤਿਕਾਰ ਕਰ ਰਹੇ ਨੇ, ਉਹਨਾਂ ਨਾਲ ਪਿਆਰ ਨਿਭਾ ਰਹੇ ਨੇ, ਇਹੀ ਜਾਣਨ ਦੇ ਲਈ ਸੀ ਖਾਸ ਤੌਰ ਤੇ ਪਿੰਡ ਠਸਕਾ ਅਲੀ ਪਹੁੰਚੇ, ਜਿੱਥੇ ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਗ੍ਰੰਥੀ ਸਿੰਘ ਜੋ ਠਸਕਾ ਅਲੀ ਦੇ ਗੁਰਦੁਆਰਾ ਸਾਹਿਬ ਵਿੱਚ ਐਜ਼ ਏ ਵਜ਼ੀਰ ਦੀ ਡਿਊਟੀ ਕਰ ਰਹੇ ਨੇ। ਸਵਾਗਤ ਕਰਦੇ ਆ Rozana Spokesman ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮੈਂਬਰ ਸਾਹਿਬਾਨ ਵੀ ਸਾਡੇ ਨਾਲ ਮੌਜੂਦ ਨੇ ਤੇ ਜਿਸ ਪਰਿਵਾਰ ਦੇ ਵੱਲੋਂ ਇਹ ਅੰਗੂਠੀ ਪਾ ਕੇ ਸਨਮਾਨ ਕੀਤਾ ਗਿਆ, ਉਹ ਵੀ ਭੈਣ ਸਾਡੇ ਨਾਲ ਮੌਜੂਦ ਹੈ। ਹੋਰ ਵੀ ਪਿੰਡ ਦੇ ਵੀਰ ਜਿਹੜੇ ਪਹੁੰਚੇ ਨੇ। ਜਦੋਂ ਅਸੀਂ ਇਹਨਾਂ ਦੀ ਪੋਸਟ ਦੇਖੀ ਕਿ ਡਾਲਰਾਂ ਦੇ ਹਾਰ ਦੇ ਨਾਲ ਗ੍ਰੰਥੀ ਸਿੰਘ ਨੂੰ ਸਨਮਾਨ ਕੀਤਾ ਗਿਆ, ਬਹੁਤ ਘੱਟ ਐਸੇ ਪਿੰਡ ਨੇ ਜੋ ਗ੍ਰੰਥੀ ਸਿੰਘ ਦਾ ਐਸਾ ਸਤਿਕਾਰ ਕਰਦੇ ਹੋਣਗੇ। ਅਕਸਰ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਗੁਰੂ ਘਰ ਦੇ ਵਜ਼ੀਰ ਹੋਣ, ਗ੍ਰੰਥੀ ਸਿੰਘ ਦੀ ਸੇਵਾ ਨਿਭਾਉਂਦੇ ਹੋਣ, ਤਾਂ ਕਈਆਂ ਨੂੰ ਆਪਣਾ ਰੋਜੀ ਰੋਟੀ ਚਲਾਉਣ ਦੇ ਲਈ ਰੇਹੜੀਆਂ ਵੀ ਲਾਉਣੀਆਂ ਪੈਂਦੀਆਂ ਨੇ। ਰੋਜੀ ਰੋਟੀ ਕਮਾਉਣ ਦੇ ਲਈ ਇਸ ਤੋਂ ਇਲਾਵਾ ਹੋਰ ਵੀ ਕੰਮ ਕਰਨੇ ਪੈਂਦੇ ਨੇ, ਕਿਉਂਕਿ ਜਦੋਂ ਤਨਖਾਹਾਂ ਦੀ ਗੱਲ ਆਉਂਦੀ ਆ ਤੇ ਪਿੰਡਾਂ ਦੇ ਗੁਰਦੁਆਰਾ ਸਾਹਿਬ, ਸ਼ਹਿਰਾਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ 3 ਤੋਂ 4 ਹਜ਼ਾਰ ਉਹਨਾਂ ਦੀ ਤਨਖਾਹ ਹੁੰਦੀ ਹੈ, ਜਿਹਦੇ ਕਰਕੇ ਮੁਸ਼ਕਲ ਦੇ ਨਾਲ ਉਹਨਾਂ ਦਾ ਗੁਜ਼ਾਰਾ ਹੁੰਦਾ ਹੈ। ਸੋ ਐਸੇ ਗ੍ਰੰਥੀ ਸਿੰਘ ਨੇ ਜਿਨ੍ਹਾਂ ਨੂੰ ਖਾਸ ਤੌਰ ਤੇ ਪਿੰਡ ਵਾਲੇ ਬਹੁਤ ਹੀ ਸਤਿਕਾਰ ਦਿੰਦੇ ਨੇ। ਵੀਰ ਜੀ, ਸਭ ਤੋਂ ਪਹਿਲਾਂ ਤਾਂ ਇਹੀ ਜਾਣਨਾ ਚਾਹੁੰਦੇ ਆ ਵੀ ਕਿਵੇਂ ਦਾ ਸਤਿਕਾਰ ਇਹ ਵੀਰ ਵੱਲੋਂ ਦਿੱਤਾ ਗਿਆ ਜਿਨ੍ਹਾਂ ਨੇ ਤੁਹਾਨੂੰ ਡਾਲਰਾਂ ਦਾ ਹਾਰ ਹੀ ਪਾ ਦਿੱਤਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਕਿੰਨੇ ਟਾਈਮ ਤੋਂ ਸੇਵਾ ਵੀ ਨਿਭਾ ਰਹੇ, ਇਹ ਵੀ ਜ਼ਰੂਰ ਦੱਸੋ।
ਹਾਂਜੀ, ਮੈਨੂੰ ਇੱਥੇ 7 ਕੁ ਸਾਲ ਹੋ ਗਏ ਜੀ ਸੇਵਾ ਨਿਭਾਉਂਦੇ ਜੀ।
ਜੀ, ਨਾਮ?
ਹਾਂਜੀ, ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਜੀ।
ਹਾਂਜੀ, ਅਤੇ ਉਸ ਤੋਂ ਉਪਰੰਤ ਕੀ ਜੋ ਵਿਦੇਸ਼ ਦੇ ਵਿੱਚ ਗਏ ਹੋਏ ਨੇ, ਉਹਨਾਂ ਨਾਲ ਭਾਈ ਕੁਲਵੀਰ ਸਿੰਘ ਜੀ, ਉਹ ਸਾਡੇ, ਹਾਂਜੀ, ਉਹ ਮੇਰੇ ਸਹੁਰਾ ਸਾਹਿਬ ਸੀਗੇ ਜਿਨ੍ਹਾਂ ਨੇ ਪੋਸਟ ਪਾਈ ਸੀ, ਭਾਈ ਅਮਰਜੀਤ ਸਿੰਘ ਖਾਲਸਾ।
ਜੀ, ਜਿਨ੍ਹਾਂ ਨੇ ਤੁਹਾਡੀ ਪੋਸਟ ਪਾਈ ਸੀ ਹੈ। ਜੀ।
ਅਤੇ ਜੋ ਜਿਨ੍ਹਾਂ ਨੇ ਬਾਹਰੋਂ ਇਹ ਡਾਲਰ ਭੇਜੇ ਨੇ ਜੀ, ਹਾਰ ਭੇਜਿਆ ਮਤਲਬ, ਉਹ ਸਾਡੇ ਪ੍ਰਧਾਨ ਜੀ ਭਾਈ ਬਲਜੀਤ ਸਿੰਘ ਜੀ ਅਤੇ ਪ੍ਰਧਾਨ ਜੀ, ਹਾਂਜੀ, ਉਹਨਾਂ ਦੇ ਭਰਾ ਨੇ ਜੀ।
ਜੀ। ਓਕੇ, ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ ਜੀ, ਉਹਨਾਂ ਦੇ ਭਰਾ ਨੇ।
ਹਾਂਜੀ, ਤਾਂ ਫਿਰ ਇਹ ਕਮੇਟੀ ਵਾਲੇ ਜੋ ਮੈਂਬਰ ਸਾਡੇ ਨਾਲ ਵੀ ਖੜ੍ਹੇ ਨੇ, ਸਾਡੇ ਸੁਖਵੰਤ ਸਿੰਘ ਜੀ, ਅਤੇ ਫਿਰ ਇਹਨਾਂ ਨੇ ਸਾਰਿਆਂ ਨੂੰ ਜੋ ਸਲਾਹ ਹੁੰਦੀ ਹੈ, ਕਿਉਂਕਿ ਅੱਜ ਜੋ ਕਮੇਟੀਆਂ ਬਾਰੇ ਆਪਾਂ ਦੇਖਦੇ ਹਾਂ, ਜੋ ਚੜ੍ਹਾਵਾ ਚੜ੍ਹ ਜਾਂਦਾ ਉਹ ਗ੍ਰੰਥੀ ਸਿੰਘ ਤੋਂ ਲੈ ਲੈਂਦੇ, ਪਰ ਇਹਨਾਂ ਨੇ ਸਾਡਾ ਬੜਾ ਸਾਥ ਦਿੱਤਾ ਵੀ ਇਹ ਜੋ ਡਾਲਰ ਸੀ, ਇਹਨਾਂ ਨੇ ਕਿਹਾ ਵੀ ਇਹ ਗ੍ਰੰਥੀ ਸਿੰਘ ਨੂੰ ਹੀ ਦੇਣੇ ਅਸੀਂ, ਵੀ ਇਹ ਹਾਰ ਉਹਨਾਂ ਵਾਸਤੇ ਆਇਆ, ਵੀ ਸਾਡਾ ਨਹੀਂ ਹੈ।
ਹਾਂ ਜੀ, ਬਿਲਕੁਲ। ਹੂੰ ਹੂੰ ਹੂੰ
ਅਤੇ ਉਸ ਤੋਂ ਉਪਰੰਤ ਫਿਰ ਇਹਨਾਂ ਨੇ ਹਾਰ ਵੀ ਸਾਨੂੰ ਦੇਣਾ ਕੀਤਾ। ਅਤੇ ਉਸ ਤੋਂ ਬਾਅਦ ਜੋ ਪਿੰਡ ਘਰ ਦੀ ਗੋਲਕ ਹੈ ਗੁਰੂ ਘਰ ਦੀ, ਉਹ ਵੀ ਸਾਨੂੰ ਦਿੱਤੀ ਹੋਈ ਹੈ।
ਹੂੰ ਜੀ।
ਬੜਾ ਸਾਥ ਮਤਲਬ ਕਿ ਪਿੰਡ ਦਾ ਬਣਦਾ।
ਮਤਲਬ ਕਿ ਜੋ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਭੇਟਾ ਹੁੰਦੀ ਹੈ, ਚੜਾਵਾ ਹੁੰਦਾ, ਉਹ ਸਾਰਾ ਹੀ ਤੁਹਾਨੂੰ ਦਿੱਤਾ ਜਾਂਦਾ ਹੈ?
ਹਾਂਜੀ ਹਾਂਜੀ ਹਾਂ, ਸਾਨੂੰ ਦਿੱਤਾ ਜਾਂਦਾ ਜੀ। ਕੋਈ ਇਹਦੇ ਵਿੱਚ ਕਮੇਟੀ ਦਾ ਕੋਈ ਹੱਥ ਨਹੀਂ ਹੈ, ਮਤਲਬ ਵੀ ਉਹ ਨਹੀਂ ਮੰਗਦੇ ਹੈਗੇ।
ਜੀ। ਜੀ।
ਕੋਈ ਗੁਰੂ ਘਰ ਦਾ ਜੋ ਰਾਗੀ ਜਥਾ ਵੀ ਆਊਗਾ, ਕੋਈ ਢਾਡੀ ਆ ਰਿਹਾ, ਪ੍ਰਚਾਰਕ ਆ ਰਿਹਾ, ਉਸ ਤੋਂ ਆਪਾਂ ਜਿਵੇਂ ਅੱਧ ਲੈ ਲੈਂਦੇ ਆ, ਉਹ ਨਹੀਂ ਹੈ, ਉਹ ਸਾਰਾ ਮਤਲਬ ਕਿ ਉਸ ਨੂੰ ਦਿੰਦੇ ਨੇ ਜਿਹੜਾ ਆਉਂਦਾ।
ਓਕੇ। ਹਾਂ। ਜੀ। ਤੁਹਾਡਾ ਪਿਛੋਕੜ ਵੀ ਜਾਣਨਾ ਚਾਹਾਂਗੇ। ਅਸੀਂ ਅਕਸਰ ਸੋਚਦੇ ਹਾਂ ਕਿ ਗ੍ਰੰਥੀ ਸਿੰਘ ਕਈ ਵਾਰੀ ਪੜ੍ਹੇ ਲਿਖੇ ਘੱਟ ਹੁੰਦੇ ਆ ਜਾਂ ਫਿਰ ਉਹ ਕਿਸੇ ਹੋਰ ਫੀਲਡ ਦੇ ਵਿੱਚ ਹੁੰਦੇ ਨੇ ਗ੍ਰੰਥੀ ਸਿੰਘ। ਤੁਹਾਡੇ ਤਾਂ ਸੁਣਨ ਚ ਆਇਆ ਵੀ ਤੁਸੀਂ ਤੁਹਾਡਾ ਪਿਛੋਕੜ ਹੀ ਇੱਦਾਂ ਦਾ, ਸਾਰੇ ਹੀ ਇਸ ਲਾਈਨ ਦੇ ਵਿੱਚ ਨੇ।
ਹਾਂਜੀ, ਬੜੀ ਮਹਾਰਾਜ ਦੀ ਕਿਰਪਾ ਪਰਿਵਾਰ 'ਤੇ ਜੀ।
ਹਾਂ ਹਾਂ।
ਮੇਰਾ ਆਪਣਾ ਛੋਟਾ ਭਰਾ ਹੈ ਜੀ ਪ੍ਰਵਿੰਦਰ ਸਿੰਘ, ਅਤੇ ਉਹ ਵੀ ਭਾਈ ਗੁਰਮੇਲ ਸਿੰਘ ਕਲੇਰ ਢਾਡੀ ਜਥੇ ਨਾਲ ਸੇਵਾ ਨਿਭਾਉਂਦਾ, ਉਹ ਵੀ ਢਾਡੀ ਹੈ ਜੀ।
ਜੀ।
ਅਤੇ ਮੇਰੇ ਸਹੁਰਾ ਸਾਹਿਬ ਜੀ ਭਾਈ ਅਮਰਜੀਤ ਸਿੰਘ ਖਾਲਸਾ, ਅਤੇ ਉਹ ਵੀ ਢਾਡੀ ਨੇ ਜੀ।
ਹਾਂ। ਹੂੰ।
ਮੇਰੇ ਨਾਨਕੇ ਪੰਜੋਖਰਾ ਸਾਹਿਬ ਨੇ ਜੀ।
ਜੀ।
ਮੇਰੇ 7 ਮਾਮੇ ਨੇ ਜੀ, ਉਹਨਾਂ ਤੋਂ 6 ਗ੍ਰੰਥੀ ਸਿੰਘ ਨੇ ਜੀ, ਅਤੇ 2 ਸਾਡੇ ਚੜ੍ਹਾਈ ਕਰ ਗਏ ਨੇ ਜੀ।
ਓਕੇ। ਪੀੜ੍ਹੀ ਦਰ ਪੀੜ੍ਹੀ ਚੱਲੀ ਆ ਰਹੀ ਹੈ ਤੁਹਾਡੀ।
ਹਾਂਜੀ ਹਾਂਜੀ, ਬੜੀ ਮਹਾਰਾਜ ਕਿਰਪਾ ਜੀ।
ਜੀ। ਹੋਰ ਵੀ ਸੇਵਾਵਾਂ ਕੀ ਇੱਥੇ ਤੁਸੀਂ ਨਿਭਾਉਂਦੇ ਹੋ ਜਿਹੜੇ ਸਤਿਕਾਰ ਇੰਨਾ ਕਰਦੀ ਸੰਗਤ?
ਇੱਥੇ ਬੜੀ ਮਹਾਰਾਜ ਦੀ ਕਿਰਪਾ, ਜਿਵੇਂ ਕਿ ਆਪਾਂ ਅੰਮ੍ਰਿਤ ਵੇਲਾ ਸਾਡਾ ਜੋ ਹੈ ਵੀ ਸਰਦੀਆਂ ਦਾ ਜਾਂ ਗਰਮੀਆਂ ਦਾ 3:45 ਵਜੇ ਦਾ ਹੈਗਾ ਜੀ।
ਹੂੰ। ਹੂੰ। ਜੀ।
4 ਵਜੇ ਤੋਂ ਲੈ ਕੇ 4:30 ਵਜੇ ਤੱਕ ਸੰਗਤ ਨਾਮ ਜਪਦੀ।
ਹਾਂ।
ਉਸ ਤੋਂ ਉਪਰੰਤ ਫਿਰ ਜਪਜੀ ਸਾਹਿਬ ਦਾ ਪਾਠ, ਪੰਜੇ ਬਾਣੀਆਂ, ਜਾਪ ਸਾਹਿਬ, ਸਵਈਏ ਅਤੇ ਚੌਪਈ ਸਾਹਿਬ ਅਤੇ ਆਨੰਦ ਸਾਹਿਬ, ਅਤੇ ਉਸ ਤੋਂ ਉਪਰੰਤ ਅੱਧਾ ਪੌਣਾ ਘੰਟਾ ਕਥਾ ਵਿਚਾਰ, 6:45 7 ਦੇ ਕਰੀਬ ਕਰੀਬ ਸਾਰੀ ਫਿਰ ਸਮਾਪਤੀ ਹੁੰਦੀ ਸਰਦੀ ਦੇ ਵਿੱਚ।
ਜੀ। ਹੂੰ। ਜੀ।
ਗਰਮੀ ਦੇ ਵਿੱਚ ਫਿਰ ਵੀ ਉਹੀ ਸਮਾਂ ਰਹੂੰਗਾ ਕੋਈ।
ਤੇ ਬੱਚਿਆਂ ਨੂੰ ਵੀ ਫਿਰ ਜੋੜਦੇ ਹੋ ਗੁਰਬਾਣੀ ਦੇ ਨਾਲ?
ਹਾਂਜੀ ਹਾਂਜੀ, ਬੱਚਿਆਂ ਨੂੰ ਵੀ ਨਾਲ ਜੋੜੀਦਾ ਵੀ ਜਿਵੇਂ ਕੋਈ ਬੱਚਾ ਆ ਜਾਵੇ, ਆਪਾਂ ਜੇ ਪ੍ਰੇਰਦੇ ਹਾਂ ਤਾਂ ਜ਼ਰੂਰ ਆਉਂਦੇ ਨੇ, ਕਿਉਂਕਿ ਹੁਣ ਜੋ ਸਮਾਚਾਰ ਹੈ ਉਹ ਬੱਚਿਆਂ ਦਾ ਹੁਣ ਵਿਦੇਸ਼ ਦੇ ਵਿੱਚ ਰੁਝਾਨ ਜ਼ਿਆਦਾ ਵਧ ਰਿਹਾ ਹੋਇਆ ਵੀ ਅਸੀਂ ਵਿਦੇਸ਼ ਦੇ ਵਿੱਚ ਹੀ ਜਾਣਾ।
ਜੀ। ਹੂੰ। ਜੀ।
ਅਤੇ ਬੜੀ ਮਹਾਰਾਜ ਦੀ ਕਿਰਪਾ ਰਹੀ, ਫਿਰ ਇਹਨਾਂ ਨੇ ਸਾਡਾ ਬੜਾ ਸਤਿਕਾਰ ਕੀਤਾ ਸੀ, ਇਹਨਾਂ ਦਾ ਧੰਨਵਾਦ ਵੀ ਕੀਤਾ।
ਪੂਰਾ ਪਿੰਡ ਹੀ ਸਤਿਕਾਰ ਕਰਦਾ, ਕਦੇ ਕਿਸੇ ਵੱਲੋਂ ਕੋਈ ਭੱਦੀ ਸ਼ਬਦਾਵਲੀ ਤਾਂ ਨਹੀਂ?
ਹਾਂਜੀ ਹਾਂਜੀ, ਬੜੀ ਨਹੀਂ ਕੋਈ ਸਾਨੂੰ ਕੋਈ ਉਹ ਨਹੀਂ ਹੁੰਦੀ, ਅਤੇ ਜਦੋਂ ਵੀ ਕੋਈ ਕਾਰਜ ਕਰਨਾ ਇਹ ਸਾਰੀ ਜ਼ਿੰਮੇਵਾਰੀ ਸਾਨੂੰ ਸੌਂਪਦੇ ਨੇ ਜੀ ਵੀ ਇਹ ਤੁਸੀਂ ਕਰਨਾ।
ਜੀ।
ਜਦੋਂ ਕੋਈ ਹਿਸਾਬ ਕਿਤਾਬ ਲੈਣਾ ਉਹ ਥੋੜ੍ਹਾ ਬਹੁਤਾ ਬਣਦਾ ਵੀ ਹੈ, ਵੀ ਦੇਣਾ ਵੀ ਬਣਦਾ।
ਹਾਂ।
ਅਤੇ ਸਾਨੂੰ ਇਹ ਮਤਲਬ ਕਿ ਇਹ ਮੇਰਾ ਮੈਸੇਜ ਹੈ ਕਿ ਵੀ ਆਪਾਂ ਨੂੰ ਜੋ ਗ੍ਰੰਥੀ ਸਿੰਘ ਦੀ ਡਿਊਟੀ ਹੈ ਉਹ ਸ਼ਰਧਾ ਭਾਵਨਾ ਨਾਲ ਕਰਨੀ ਚਾਹੀਦੀ।
ਹੂੰ। ਬਿਲਕੁਲ।
ਜਦੋਂ ਆਪਾਂ ਗ੍ਰੰਥੀ ਸਿੰਘ ਦੀ ਡਿਊਟੀ ਸ਼ਰਧਾ ਭਾਵਨਾ ਨਾਲ ਕਰਾਂਗੇ, ਫਿਰ ਸਾਨੂੰ ਇੱਦਾਂ ਦੇ ਸਤਿਕਾਰ ਜ਼ਰੂਰ ਮਿਲਣਗੇ।
ਬਿਲਕੁਲ। ਦੇਖੋ, ਕਰ ਤਾਂ ਤੁਸੀਂ ਗੁਰੂ ਜੀ ਦੀ ਸੇਵਾ ਰਹੇ ਹੋ, ਹਨਾ, ਵਜ਼ੀਰ ਹੋ ਗੁਰੂ ਘਰ ਦੇ, ਤੇ ਸਤਿਕਾਰ ਤਾਂ ਤੁਹਾਡਾ ਗੁਰੂ ਪ੍ਰਤੀ ਹੈ ਤੇ ਸੰਗਤ ਆਪਣੇ ਆਪ ਹੀ ਸਤਿਕਾਰ ਕਰ ਰਹੀ ਹੈ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ। ਫਿਰ ਕਰਦੇ ਉਹ ਦੇਖਦੇ ਨੇ ਵੀ ਕਿੰਨਾ ਕੁ ਇਹ ਗੁਰੂ ਵੱਲ ਨੂੰ ਇਹਨਾਂ ਦਾ ਪਿਆਰ ਹੈ ਜਾਂ ਕਿੰਨਾ ਕਿੰਨੀ ਭਾਵਨਾ ਹੈ ਜਾਂ ਸੰਗਤ ਨਾਲ ਕਿੱਦਾਂ ਵਿਚਰਦੇ ਨੇ, ਉਹ ਸਾਰਾ ਕੁਛ ਦੇਖਦੇ ਨੇ ਅਤੇ ਉਸ ਤੋਂ ਬਾਅਦ ਫਿਰ ਇੱਕ ਉਹ ਕਰਦੇ ਨੇ, ਸਤਿਕਾਰ ਕਰਦੇ ਨੇ।
ਭਾਵਨਾ ਕਿੰਨੀ ਕੁ ਹੈ ਜੀ। ਹੂੰ।
ਪਹਿਲਾਂ ਇਹਨਾਂ ਨੇ ਅੰਗੂਠੀ ਨਾਲ ਸਤਿਕਾਰ ਵੀ ਕੀਤਾ ਸੀ, ਫਿਰ ਡੋਲਰ ਨਾਲ।
ਹਾਂ।
ਇੱਥੇ ਮੇਰਾ ਇੱਕ ਵੀਰ ਹੈ ਗੁਰਵਿੰਦਰ ਸਿੰਘ ਹੰਜਰਾ, ਉਹਨਾਂ ਨੇ ਮੇਰੀ ਬੇਟੀ ਵਾਸਤੇ ਮਤਲਬ ਕਿ ਦਸਵੰਧ ਕੱਢਾ, ਉਹ ਵੀ 5100 ਰੁਪਈਆ ਆ 1 ਤਰੀਕ ਨੂੰ ਦੇ ਕੇ ਗਏ।
ਹਾਂ। ਹਾਂ। ਜੀ। ਓਕੇ, ਵਿਦੇਸ਼ 'ਚ ਨੇ?
ਉਹ ਵੀ ਵਿਦੇਸ਼ ਵਿੱਚ ਨੇ ਜੀ, ਪੁਰਤਗਾਲ ਦੇ ਵਿੱਚ ਉਹਨਾਂ ਦਾ ਸੋਹਣਾ ਕਾਰੋਬਾਰ ਹੈ ਅਤੇ ਉਹ ਵੀ ਆਏ ਸੀ।
ਜੀ। ਹਾਂ, ਅਰਦਾਸਾਂ ਕਰਦੇ ਹੋ ਤੁਸੀਂ ਉਹਨਾਂ ਦੀਆਂ ਵਿਦੇਸ਼ ਜਾਣ ਲਈ।
ਚਲੋ ਮਹਾਰਾਜ ਸੁਣਦਾ ਜੀ, ਮਹਾਰਾਜ ਆਪ ਹੀ ਉਹਨਾਂ ਦੀ ਕਿਰਪਾ ਕਰਦਾ ਜੀ।
ਜੀ।
ਹਾਂਜੀ।
ਸੋ ਮੈਂਬਰ ਸਾਹਿਬਾਨ ਵੀ ਨੇ, ਗੱਲਬਾਤ ਕਰਾਂਗੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਤਲਬ ਕਿਵੇਂ ਦੀ ਤੁਹਾਨੂੰ ਇਹ ਗ੍ਰੰਥੀ ਸਿੰਘ ਦੀ ਸੇਵਾ ਲੱਗੀ ਕਿ ਜਿਹੜਾ ਤੁਸੀਂ ਬਹੁਤ ਸਤਿਕਾਰ ਕਰਦੇ?
ਹਾਂਜੀ, ਬਹੁਤ ਵਧੀਆ ਲੱਗੀ ਏ, ਬਹੁਤ ਵਧੀਆ ਲੱਗੀ ਏ।
ਜੀ।
7-8 ਸਾਲ ਹੋ ਗਏ ਨੇ, ਬੜਾ ਵਧੀਆ ਚੱਲਣ ਡਏ ਨੇ।
ਬਾਣੀ ਕਿਵੇਂ ਦੀ ਪੜ੍ਹਦੇ ਨੇ?
ਸਭ ਕੁਛ ਠੀਕ ਹੈ, ਬਾਣੀ ਵੀ ਠੀਕ ਹੈ।
ਹਾਂ।
ਬਾਕੀ ਸਾਰੇ ਗੁਰੂ ਘਰ ਦੀ ਜੋ ਵੀ ਕੰਮ ਕਰਨਾ, ਜੈਸੇ ਨਗਰ ਕੀਰਤਨ ਕੱਢਣਾ ਹੈ ਜਾਂ ਕੋਈ ਗੁਰਪੁਰਬ, ਕੋਈ ਸਾਰਾ ਇਹਨਾਂ ਨੂੰ ਹੀ ਡਿਊਟੀ ਦੇਈ ਦੀ ਹੈ।
ਹੂੰ। ਹੂੰ।
ਚਲੋ ਬਾਅਦ 'ਚ ਨਾ ਹਿਸਾਬ ਕਿਤਾਬ ਦੇਣਾ ਹੁੰਦਾ ਵੀ ਆਹ ਖਰਚਾ ਹੈ।
ਹੂੰ।
ਬਹੁਤ ਵਧੀਆ ਚੱਲਣ ਡਿਆ, ਕੋਈ ਐਸੀ ਗੱਲ ਨਹੀਂ ਕੋਈ।
ਬਹੁਤ ਘੱਟ ਪਿੰਡ ਨੇ ਇੱਦਾਂ ਦੇ ਜਿਹਦੇ ਵਿੱਚ ਇੰਨਾ ਗ੍ਰੰਥੀ ਸਿੰਘ ਨੇ ਸਤਿਕਾਰ ਦਿੱਤਾ।
ਹਾਂਜੀ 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 ਹਾਂਜੀ।
ਤੁਹਾਨੂੰ ਕੀ ਲੱਗਦਾ ਹੈਗਾ ਕਿੰਨਾ ਕੁ ਸਤਿਕਾਰ ਕਰਨਾ ਚਾਹੀਦਾ?
ਬਹੁਤ ਠੀਕ ਹੈ, ਸਾਡਾ ਫਰਜ਼ ਬਣਦਾ, ਗੁਰੂ ਘਰ ਦੇ ਵਜ਼ੀਰ ਨੇ ਬਾਬਾ ਬੁੱਢਾ ਜੀ ਪਹਿਲੋਂ ਸਾਹਿਬ ਤੇ ਉਹਨਾਂ ਫਿਰ ਜੇ ਅਸੀਂ ਇਹਨਾਂ ਦੇ ਸਤਿਕਾਰ ਨਾ ਕਰਨਾ ਤੇ ਅਸੀਂ ਫਿਰ ਹੋਰ ਕਿਹਦਾ ਕੀ ਕਰਾਂਗੇ?
ਹੂੰ। ਉਹਨਾਂ ਵੱਲੋਂ ਵਰਸਾਏ ਗਏ ਹੀ ਇਹ ਜਿਹੜੇ। ਬਿਲਕੁਲ।
ਫਿਰ ਸਾਡਾ ਫਰਜ਼ ਗ੍ਰੰਥੀ ਦਾ ਵੀ ਸਾਨੂੰ ਤੇ ਸਾਨੂੰ ਗ੍ਰੰਥੀ ਦਾ ਕਰਨਾ ਚਾਹੀਦਾ ਤੇ ਦੋਵਾਂ ਨੂੰ ਕਰਨਾ ਚਾਹੀਦਾ ਤੇ ਬਹੁਤ ਵਧੀਆ ਸਾਡੇ ਨਾਲ ਤੇ।
ਜੀ। ਨਹੀਂ ਤਾਂ ਅਕਸਰ ਅਸੀਂ ਦੇਖਦੇ ਹਾਂ ਕਿ ਉਹ ਆਪਣਾ ਘਰ ਨੂੰ ਚਲਾਉਣ ਦੇ ਲਈ, ਰੋਜ਼ੀ ਰੋਟੀ ਨੂੰ ਚਲਾਉਣ ਲਈ ਹੋਰ ਵੀ ਉਹਨਾਂ ਨੂੰ ਕਾਰਜ ਕਰਨੇ ਪੈਂਦੇ ਆ।
ਹਾਂਜੀ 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 ਬੜੇ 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 ਜੀ। ਹਾਂਜੀ, ਨਹੀਂ ਇਹਨਾਂ ਦਾ ਨਹੀਂ, ਅਸੀਂ ਸਾਰਾ ਕੁਝ ਜੋ ਸਾਡੇ ਕੋਲ ਜਿੰਨੀ ਹੁੰਦੀ ਅਸੀਂ ਇਹਨਾਂ ਦੀ ਕਰਨੇ ਆ।
ਮਤਲਬ ਕੋਈ ਵੀ ਕਮੀ ਨਹੀਂ ਆਉਣ ਦਿੰਦੇ।
ਇਹ ਨਹੀਂ ਜੀ, ਨਹੀਂ ਜੀ, ਨਾ ਇਹ ਸਾਨੂੰ ਆਉਣ ਦਿੰਦੇ, ਨਾ ਅਸੀਂ ਆਉਣ ਦਿੰਦੇ ਹਾਂ।
ਜੀ।
ਬਹੁਤ ਵਧੀਆ ਸਾਡਾ ਕੰਮ ਚੱਲਦਾ।
ਅਸੀਂ ਦੇਖ ਰਹੇ ਹਾਂ ਗੁਰਦੁਆਰਾ ਸਾਹਿਬ ਵੀ ਹਲੇ ਪਿੰਡ ਦੇ ਵਿੱਚ ਛੋਟਾ ਜਿਹਾ, ਪਰ ਫਿਰ ਵੀ ਇੰਨਾ ਮਤਲਬ ਕਿ ਪਿਆਰ ਕੀਤਾ ਜਾ ਰਿਹਾ ਪਿੰਡਾਂ ਵੱਲੋਂ।
ਹਾਂ, ਨਹੀਂ ਛੋਟਾ ਗੁਰਦੁਆਰਾ। ਹਾਂਜੀ ਹਾਂਜੀ, ਕਿਉਂਕਿ ਗੁਰਦੁਆਰਾ ਪਿੰਡ ਛੋਟਾ ਹੈ, ਦੋ ਗੁਰਦੁਆਰੇ ਹੋ ਗਏ ਹਨ ਪੁਰਾਣੇ ਟਾਈਮ 'ਚ, ਹੁਣ 50-55 ਘਰ ਆ, ਬਾਕੀ ਚਲੋ ਜਿੰਨਾ ਕੁ ਹੈ ਉਨਾ ਠੀਕ ਚੱਲਣ ਡਏ ਹਾਂ ਅਸੀਂ।
ਜੀ। ਜੀ।
ਹਾਂਜੀ,
ਉੱਧਰਲੇ ਗੁਰੂ ਘਰ 'ਚ ਵੀ 32 ਤੋਂ 35 ਸਾਲ ਹੋ ਗਏ।
ਹਾਂ, ਉਸ
ਜੀ।
ਉਸ ਘਰ ਦੇ ਵਿੱਚ, ਗੁਰੂ ਘਰ 'ਚ ਵੀ ਗ੍ਰੰਥੀ ਸਿੰਘ ਆ, ਉਹਨੂੰ 35 ਸਾਲ ਹੋ ਗਏ ਘੱਟੋ ਘੱਟ।
ਗੁਰੂ ਘਰ ਵੀ 35 ਸਾਲ ਹੋ ਗਏ ਨੇ ਉਸ
35 ਸਾਲ ਹੋ ਗਏ।
ਹਾਂਜੀ ਹਾਂਜੀ
ਗ੍ਰੰਥੀ ਸਿੰਘ ਨਾਲ ਵੀ ਜਾਇਓ, ਅਜੇ 35 ਸਾਲ ਹੋ ਗਏ ਨੇ, ਵੇਖ ਲਓ
ਜੀ, ਉਹ ਨਾਲ ਵੀ ਦਾ।
ਹਾਂਜੀ।
ਓਕੇ।
ਉਹ ਵੀ ਉਸੇ ਡਟਿਆ।
ਤੇ ਭਾਵਨਾ ਕਿਵੇਂ ਦੀ ਤੁਹਾਡੀ ਬਣੀ ਕਿ ਤੁਸੀਂ?
ਬਸ ਠੀਕ ਹੈ, ਬਹੁਤਾ ਨਹੀਂ ਗਲਤ ਨਹੀਂ ਆਖਣਾ, ਕਈ
ਜੀ, ਨਹੀਂ ਮਤਲਬ ਕਿ ਐਵੇਂ ਭਾਵਨਾ ਕਿਵੇਂ ਬਣੀ ਵੀ ਗ੍ਰੰਥੀ ਸਿੰਘ ਨੂੰ ਹਰ ਇੱਕ ਚੀਜ਼ ਦੇਣੀ ਆ, ਵੀ ਪੂਰਾ ਇਹਨਾਂ ਦਾ ਪਹਿਲਾਂ ਸੋਚਣਾ ਆ?
ਸੋਚਣਾ ਤਾਂ ਚਾਹੀਦਾ ਨਾ। ਹੁਣ ਇਹ ਵੀ ਬਾਲ ਬੱਚਾ ਲੈ ਕੇ ਬੈਠੇ ਨੇ, ਇਹਨਾਂ ਬੱਚੇ ਪੜ੍ਹਾਉਣੇ ਵੀ ਨੇ, ਸਾਰਾ ਕੁਝ ਚਾਹੀਦਾ ਇਹਨਾਂ ਨੂੰ ਚਾਹੀਦਾ, ਜੇ ਸਾਨੂੰ ਚਾਹੀਦਾ ਇਹਨਾਂ ਨੂੰ ਨਹੀਂ ਚਾਹੀਦਾ।
ਹਾਂ। ਜੀ। ਹਾਂ, ਬਿਲਕੁਲ।
ਸਹੂਲਤ ਤਾਂ ਹਰ ਇੱਕ ਲਈ ਚਾਹੀਦੀ ਹੈ ਨਾ।
ਜੀ। ਨਹੀਂ ਤਾਂ ਕਹਿ ਦਿੰਦੇ ਵੀ ਜੇ ਗ੍ਰੰਥੀ ਸਿੰਘ ਕੋਈ ਮੋਟਰਸਾਈਕਲ ਵੀ ਲਿਆ, ਵੀ ਇਹਨੇ ਕਿੱਥੋਂ ਲੈ ਲਿਆ, ਗੱਡੀ ਤਾਂ ਦੂਰ ਦੀ ਗੱਲ ਆ।
ਗ੍ਰੰਥੀ ਸਿੰਘ ਨਹੀਂ। ਹਾਂਜੀ ਹਾਂਜੀ, ਇਹਨੇ ਕਿੱਥੋਂ ਲੈ ਲਿਆ ਗੱਡੀ ਤੇ? ਨਾ ਜੀ ਨਾ ਜੀ, ਅਸੀਂ ਨਹੀਂ, ਗੱਡੀ ਵੀ ਹੈ ਇਹਨਾਂ
ਨਹੀਂ, ਮਹਾਰਾਜ ਕਿਰਪਾ ਜੀ, ਆਪਣੇ ਕੋਲ ਗੱਡੀ ਵੀ ਹੈ।
ਹਾਂ।
ਕੋਲ।
ਅਤੇ ਬੜੇ ਜਦੋਂ ਅਸੀਂ ਧੁੰਦ ਦੇ ਵਿੱਚ ਮੋਟਰਸਾਈਕਲ ਲੈ ਕੇ ਵੀ ਜਾਣਾ, ਕਈ ਪਰਿਵਾਰ ਕਹਿੰਦਾ ਵੀ ਸਾਡੇ ਘਰਾਂ 'ਚ ਕਿੰਨੀਆਂ ਖੜ੍ਹੀਆਂ, ਉਹ ਲੈ ਜਾਇਆ ਕਰੋ।
ਹਾਂ। ਓਕੇ।
ਫਿਰ ਮੈਂ ਕਹਿੰਦਾ ਵੀ ਨਹੀਂ, ਮੈਂ ਆਪਣੀ ਲੈਣੀ।
ਜੀ।
ਚਲੋ ਮਹਾਰਾਜ ਦਿੱਤੀ ਇਹਨਾਂ ਨੂੰ।
ਉਹ ਫਿਰ ਮਹਾਰਾਜ ਨੂੰ ਦੇਤੀ ਸਾਨੂੰ, ਚਲੋ ਹੈ ਨਹੀਂ ਹੁਣ, ਅਤੇ ਫਿਰ ਉਹ ਲੈ ਲਈ ਆਪਣੀ ਜਦੋਂ।
ਮਤਲਬ ਕਿ ਜੇ ਗੱਡੀ ਕੋਈ ਪਿੰਡ ਚੋਂ ਵੀ ਮੰਗਦੇ ਹੋ ਤਾਂ ਕੋਈ ਮਨਾ ਨਹੀਂ ਕਰਦਾ ਤੁਹਾਨੂੰ?
ਨਹੀਂ, ਸਾਨੂੰ ਨਾ ਕੋਈ ਨਾ ਨਹੀਂ ਕਰਦਾ ਜੀ।
ਜੀ।
ਪਿਆਰ ਹੀ ਮੇਰਾ ਸੰਗਤ ਨਾਲ ਬੜਾ ਪਿਆ ਵੀ ਇੱਥੋਂ ਜਾਣ ਨੂੰ ਜੀ ਨਹੀਂ ਕਰਦਾ।
ਜੀ।
ਤੁਸੀਂ ਸਾਨੂੰ ਗੋਲਕ ਦਿੱਤੀ ਹੋਈ ਆ, ਗੋਲਕ ਦੇ ਵਿੱਚ ਇਹਨਾਂ ਨੇ ਕੀ ਕੀਤਾ, ਭਾਵੇਂ ਅਸੀਂ ਲੱਖ ਕੱਢ ਲਈਏ, ਭਾਵੇਂ ਕੱਖ ਕੱਢ ਲਈਏ, ਅਤੇ ਉਹਦੇ ਵਿੱਚ ਸਾਰਾ ਕੁਛ ਹੀ ਆ।
ਹਾਂ।
ਜਦੋਂ ਅਸੀਂ ਸਰਦਾ ਭਾਵਨਾ ਨਾਲ ਕਰਾਂਗੇ, ਸਾਨੂੰ ਮਹਾਰਾਜ ਆਪ ਹੀ ਦੇ ਦਿੰਦਾ ਜੀ। ਅਸੀਂ ਪ੍ਰਬੰਧਕਾਂ 'ਤੇ ਨਹੀਂ ਰਹਿਣਾ, ਅਸੀਂ ਮਹਾਰਾਜ ਤੋਂ ਮੰਗਣਾ।
ਜੀ। ਹਾਂ।
ਜਦੋਂ ਅਸੀਂ ਮਹਾਰਾਜ ਤੋਂ ਮੰਗ ਲਾਂਗੇ ਤਾਂ ਆਪਾਂ ਨੂੰ ਸਾਰਾ ਕੁਛ ਮਿਲ ਜਾਣਾ ਜੀ।
ਬਿਲਕੁਲ।
ਹਾਂਜੀ, ਗੱਡੀ ਅਸੀਂ ਲਿੱਤੀ ਹੋਈ ਆ, ਬੜੇ ਖੁਸ਼ ਹੁੰਦੇ ਨੇ ਵੀ ਆਪਣੀ ਗੱਡੀ 'ਚ ਬਹਿ ਕੇ ਜਾਂਦੇ ਵੀ ਆਪ ਗੱਡੀ ਲਿੱਤੀ ਆ, ਆਪਣੀ ਕਮਾਈ ਕਰੀ, ਆਪਣੀ ਮਿਹਨਤ ਕਰੀ।
ਹਾਂ।
ਆਪਣੀ ਮਿਹਨਤ ਕਰੋ ਅਤੇ ਬਸ ਆਪਣੀ ਸ਼ਰਧਾ ਭਾਵਨਾ ਡਿਊਟੀ ਕਰੋ। ਜਦੋਂ ਡਿਊਟੀ ਚੰਗੀ ਕਰਾਂਗੇ ਤਾਂ ਸਾਡੇ ਨਾਲ ਸੰਗਤ ਆਪ ਹੀ ਪਿਆਰ ਕਰੂਗੀ ਵੀ ਆਪਣੀ ਡਿਊਟੀ ਪ੍ਰਬੰਧ ਪੂਰਾ ਕਰਦੇ।
ਹਾਂ। ਬਿਲਕੁਲ। ਸੋ ਆਂਟੀ ਜੀ ਇੱਥੇ ਆਏ ਹੋਏ ਨੇ ਖਾਸ ਤੌਰ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਇਹੀ ਜਾਣਨਾ ਚਾਹੁੰਦੇ ਹਾਂ ਕਿ ਕਿਵੇਂ ਦੀ ਸੇਵਾ ਨਿਭਾ ਰਹੇ ਨੇ ਇਸ ਗੁਰਦੁਆਰਾ ਸਾਹਿਬ 'ਚ ਗ੍ਰੰਥੀ ਸਿੰਘ ਜੀ?
ਬਹੁਤ ਸੋਹਣੀ ਸੇਵਾ ਨਿਭਾਉਂਦੇ ਨੇ। ਵੇਖੋ ਜੀ, 3, 3:30 ਉੱਠਣਾ ਕਰਨਾ, ਅਸੀਂ ਉਸ ਟਾਈਮ ਸੁੱਤੇ ਹੁੰਦੇ ਹਾਂ।
ਹਾਂਜੀ।
ਸਰਦੀ 'ਚ ਇੰਨੀ ਸਰਦੀ ਹੁੰਦੀ ਹੈ, ਇਹਨਾਂ ਨੇ ਉੱਠ ਕੇ ਇਸ਼ਨਾਨ ਕਰਨਾ, ਨਾਮ ਜਪਣਾ। ਸਾਡੇ ਕੋਲ ਇੰਨਾ ਨਹੀਂ ਹੁੰਦਾ, ਪਰ ਸਾਡਾ ਨਾਲ ਹੀ ਘਰ ਹੈ, ਸਾਨੂੰ ਸਾਰਾ ਪਤਾ ਲੱਗਦਾ ਕਦੋਂ ਬਾਬਾ ਜੀ ਉੱਠੇ, ਕਦੋਂ ਇਹਨਾਂ ਨੇ ਨਾਮ ਜਪਾਇਆ।
ਹੂੰ।
ਸਾਰਾ ਸੋਹਣੀ ਸੇਵਾ ਕਰਦੇ ਨੇ ਬਾਬਾ ਜੀ। ਨੰਬਰ 1 'ਤੇ ਪਹਿਲਾਂ ਬਾਬਾ ਜੀ, ਅਸੀਂ ਕਦੀ ਇਹਨਾਂ ਕੋਲੋਂ ਕਿਸੇ ਦੀ ਬੁਰਾਈ, ਕਿਸੇ ਦੀ ਕੋਈ ਚੁਗਲੀ, ਕੋਈ ਨਿੰਦਿਆ ਅਸੀਂ ਕਦੀ ਨਹੀਂ ਸੁਣੀ ਇਹਨਾਂ ਕੋਲੋਂ।
ਹੂੰ।
ਜੋ ਕੋਈ ਕਰਜੇ ਕਰਜੇ ਸੱਤ ਵਚਨ, ਇਹਨਾਂ ਨੇ ਅੱਗੇ ਨਹੀਂ ਗੱਲ ਕਰਨੀ।
ਜੀ।
ਸਾਨੂੰ ਤੇ ਨੰਬਰ 1 ਤੇ ਸਾਨੂੰ ਇਹਨਾਂ ਦੀ ਆਪ ਬੜੀ ਇਹਨਾਂ 'ਚ ਅੱਛੀ ਗੱਲ ਆ ਬੜੀ, ਅਤੇ ਸੋਹਣੀ ਸੇਵਾ ਕਰਦੇ ਨੇ।
ਜੀ। ਅੰਗੂਠੀ ਨਾਲ ਕਿਵੇਂ ਸੋਚਿਆ ਕਿ ਬਾਬਾ ਜੀ ਨੂੰ ਸਨਮਾਨ ਕਰਨਾ ਆ?
ਵੇਖੋ ਜੀ, ਉਹ ਮਹਾਰਾਜ ਹੀ ਦੇਣ ਵਾਲਾ, ਅਸੀਂ ਤੇ ਆਪ ਮੰਗਤੇ ਆ ਉਹਨਾਂ ਦੇ।
ਹਾਂ, ਬਿਲਕੁਲ।
ਵੇਖੋ, ਉਹ ਦੇਣ ਵਾਲਾ ਸੀ, ਕੌਣ ਦੇਣ ਵਾਲੇ ਆ। ਪਰ ਇਹ ਵੇ ਕਿ ਮੇਰੀ ਤਮੰਨਾ ਸੀ ਕਿ ਮੇਰਾ ਬੇਟਾ ਬਾਹਰ ਜਾਏਗਾ ਅਤੇ ਮੈਂ ਬਾਬਾ ਜੀ ਨੂੰ ਰਿੰਗ ਪਾਉਣੀ ਹੈ, ਅਤੇ ਬੇਟਾ ਸਹੀ ਸਲਾਮਤ ਪਹੁੰਚ ਗਿਆ ਤੇ ਹੁਣ ਵੀ ਅੱਗੋਂ ਤਮੰਨਾ ਨੇ, ਅੱਗੋਂ ਕੰਮ ਹੋਣਗੇ ਬਾਬਾ ਜੀ ਦਾ।
ਹੂੰ। ਓਕੇ। ਹਾਂ।
ਅਸੀਂ ਪੂਰਾ ਜੋ ਮਹਾਰਾਜ ਨੇ ਚਾਹਿਆ, ਅਸੀਂ ਵੀ ਮੰਗਤੇ ਉਹਨਾਂ ਕੋਲੋਂ ਮੰਗ ਕੇ ਹੀ ਬਾਬਾ ਜੀ ਨੂੰ ਦੇਣਾ ਤੇ ਪੂਰੀ ਇਹਨਾਂ ਦੀ ਕਰਾਂਗੇ ਇੱਜ਼ਤ।
ਸੰਗਤ ਕਾਫੀ ਆਉਂਦੀ ਗੁਰਦੁਆਰਾ ਸਾਹਿਬ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਸਵੇਰੇ ਕਾਫੀ ਹੁੰਦੀ ਸੰਗਤ ਉਂਝ।
ਅੰਗੂਠੀ ਦਿਖਾ ਦਿੰਦੇ ਆ ਤੁਹਾਨੂੰ ਦਰਸ਼ਕੋ, ਆ ਤੁਸੀਂ ਦੇਖ ਸਕਦੇ ਹੋ ਵੀਰ ਜੀ ਵੱਲੋਂ ਅੰਗੂਠੀ ਦਿਖਾਈ ਜਾ ਰਹੀ ਹੈ। ਇਹ ਅੰਗੂਠੀ ਪਾ ਕੇ ਵੀ ਸਨਮਾਨ ਕੀਤਾ ਗਿਆ ਇਹਨਾਂ ਦਾ। ਬਹੁਤ ਵਧੀਆ ਉਪਰਾਲਾ ਪਿੰਡ ਵਾਲਿਆਂ ਵੱਲੋਂ, ਜਿਹੜਾ ਕਿ ਗ੍ਰੰਥੀ ਸਿੰਘ ਨੂੰ ਆਪਣੇ ਪਰਿਵਾਰ ਵਾਂਗੂ ਸਮਝਿਆ ਜਾਂਦਾ ਹੈ ਵੀ ਜਿਵੇਂ ਪਰਿਵਾਰ ਦੇ ਵਿੱਚ ਹਰ ਇੱਕ ਭਰਾਵਾਂ ਨੂੰ ਸੁੱਖ ਸਹੂਲਤਾਂ ਦੀ ਲੋੜ ਹੁੰਦੀ ਆ, ਪਰਿਵਾਰ ਦੇ ਮੈਂਬਰਾਂ ਨੂੰ ਲੋੜ ਹੁੰਦੀ ਹੈ, ਉਸੇ ਹੀ ਤਰ੍ਹਾਂ ਗ੍ਰੰਥੀ ਸਿੰਘ ਦਾ ਵੀ ਪਿੰਡ ਵਾਲਿਆਂ ਵੱਲੋਂ ਗੁਰਦੁਆਰਾ ਸਾਹਿਬ ਦੇ ਵਜ਼ੀਰ ਹੋਣ ਦੇ ਨਾਤੇ ਪੂਰਾ ਸਤਿਕਾਰ ਕੀਤਾ ਜਾ ਰਿਹਾ। ਸੋ ਅੱਗੇ ਵੀ ਇੱਕ ਸੋਸ਼ਲ ਮੀਡੀਆ ਤੇ ਅਸੀਂ ਦੇਖਿਆ ਸੀ ਵੀ ਇੱਕ ਗ੍ਰੰਥੀ ਸਿੰਘ ਨੂੰ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਰਿਟਾਇਰਮੈਂਟ ਤੇ ਉਹਨਾਂ ਨੂੰ ਸਫਾਰੀ ਦਿੱਤੀ ਜਾਂਦੀ ਹੈ, ਉਹਨਾਂ ਦਾ ਇੰਨਾ ਸਤਿਕਾਰ ਕੀਤਾ ਜਾਂਦਾ ਹੈ। ਤੇ ਬਾਪੂ ਜੀ, ਕੀ ਕਹਿਣਾ ਚਾਹੋਗੇ, ਗ੍ਰੰਥੀ ਸਿੰਘਾਂ ਵਾਸਤੇ ਇਦਾਂ ਦੇ ਉਪਰਾਲੇ ਹੋਣੇ ਚਾਹੀਦੇ ਆ? ਆਖਰਕਾਰ ਉਹ ਤੁਹਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਦੀ ਸੇਵਾ ਕਰਦੇ ਨੇ।
ਬਿਲਕੁਲ ਹੋਣੇ ਚਾਹੀਦੇ ਨੇ।
ਹੂੰ।
ਚੰਗਾ ਗ੍ਰੰਥੀ ਹੋਏ, ਉਹ ਅਗਾਂਹ ਪਿੰਡ ਨੂੰ ਵੀ ਸੇਧ ਚੰਗੀ ਦੇਵੇਗਾ, ਬੱਚਿਆਂ ਨੂੰ ਦੇਵੇਗਾ, ਸਾਰਿਆਂ ਨੂੰ ਦੇਵੇਗਾ।
ਜੀ। ਜੀ, ਸੰਗਤ ਨੂੰ ਕੀ ਮੈਸੇਜ ਦੇਣਾ ਚਾਹ?
ਅਤੇ ਸੰਗਤ ਨੂੰ ਵੀ ਇਹ ਹੋਣਾ ਚਾਹੀਦਾ ਵੀ ਸੰਗਤ ਵੀ ਗ੍ਰੰਥੀ ਸਿੰਘ ਦੀ ਇੱਜ਼ਤ ਕਰੇ।
ਹੂੰ।
ਜੇ ਗ੍ਰੰਥੀ ਸਿੰਘ ਕਰੇ ਤਾਂ ਸੰਗਤ ਦਾ ਵੀ ਫਰਜ਼ ਬਣਦਾ ਨਾ।
ਨਹੀਂ ਤਾਂ ਕਈ ਵਾਰ ਬੋਲ ਬੁਲਾ 'ਚ ਹੀ ਬਹੁਤ ਭੱਦੀ ਸ਼ਬਦਾਵਲੀ 'ਚ ਕੀਤੇ ਜਾਂਦੇ ਆ, ਤੂੰ ਆਹ ਨਹੀਂ ਕਰਨਾ, ਤੂੰ ਐ ਨਹੀਂ ਕਰ ਸਕਦਾ ਜੀ।
ਨਾ, ਹਾਂਜੀ ਹਾਂਜੀ, ਨਹੀਂ ਨਹੀਂ ਜੀ, ਇਹਨਾਂ ਦੀ ਬੋਲ ਬੁਲਾ ਵੀ ਠੀਕ ਹੈ। ਜਿਵੇਂ ਅੱਗੇ ਭੈਣ ਜੀ ਦੱਸਿਆ ਵੀ ਇਹਨਾਂ ਕਿਸੇ ਦੀ ਮੇਰੀ ਤੇਰੇ ਅੱਗੇ, ਤੇਰੀ ਮੇਰੇ ਅੱਗੇ ਨਹੀਂ ਕਰਨੀ।
ਹੂੰ। ਹਾਂ।
ਚਲੋ ਮਾੜੀਆਂ ਮੋਟੀਆਂ ਪਿੰਡਾਂ 'ਚ ਗੁਰਦੁਆਰੇ ਹੋ ਜਾਂਦੇ, ਪਰ ਇਹਨਾਂ ਨਹੀਂ ਕਿਸੇ ਅੱਗੇ ਕਰਨਾ ਕੋਈ।
ਹਾਂ। ਹੂੰ।
ਅਤੇ ਬਹੁਤ ਠੀਕ ਨੇ ਅਤੇ ਚਾਹੀਦਾ ਵੀ ਇਸ ਤਰ੍ਹਾਂ ਹੀ।
ਜੀ।
ਅਗਰ ਨੂੰ ਸਾਨੂੰ ਜੇ ਸਹੂਲਤ, ਸਾਨੂੰ ਮੈਨੂੰ ਮੋਟਰਸਾਈਕਲ ਚਾਹੀਦੀ, ਠੰਡ ਜਾਣਾ ਹੈ, ਗੱਡੀ ਚਾਹੀਦੀ ਹੈ, ਬਾਬਾ ਜੀ ਨੂੰ ਵੀ ਚਾਹੀਦੀ ਹੈ, ਗ੍ਰੰਥੀ ਸਿੰਘ ਨੂੰ ਵੀ ਚਾਹੀਦੀ ਹੈ ਜੀ।
ਹਾਂ। ਬਿਲਕੁਲ। ਪਰ ਅਸੀਂ ਦੇਖਿਆ ਕਿ ਪਿੰਡ ਵਾਲਿਆਂ ਵੱਲੋਂ ਪਹਿਲਾਂ ਗ੍ਰੰਥੀ ਸਿੰਘ ਜੀ ਦਾ ਸੋਚਿਆ ਜਾਂਦਾ, ਫਿਰ ਆਪਣਾ ਸੋਚਿਆ ਜਾਂਦਾ।
ਹਾਂਜੀ, ਨਹੀਂ ਚਾਹੀਦਾ ਵੀ, ਸੋਚਣਾ ਵੀ ਪਹਿਲੋਂ ਚਾਹੀਦਾ।
ਜੀ।
ਗੁਰੂ ਘਰ ਦਾ ਸਾਡਾ ਸੇਵਾ ਤੇ ਵਜ਼ੀਰ ਨੇ।
ਹੂੰ। ਬਿਲਕੁਲ।
ਹਾਂ, ਸਵੇਰੇ ਉੱਠਦੇ ਨੇ।
ਹੋਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੋ ਇਦਾਂ ਦੇ ਮਤਲਬ ਕਿ?
ਅਸੀਂ ਤੇ ਆਉਂਦੇ ਹਾਂ ਬਹੁਤ ਚੰਗਾ। ਇਸ ਤਰ੍ਹਾਂ ਮੇਰੇ ਭਤੀਜਾ ਹੀ ਹੈ ਮੇਰਾ, ਜਿੰਨਾ ਹਾਰ ਘੱਲਿਆ, ਮੈਂ ਚਾਚਾ ਲੱਗਣਾ ਉਹਦਾ।
ਜੀ।
ਅਤੇ ਚਲੋ ਬੜੀ ਚੰਗੀ ਗੱਲ ਕੀਤੀ ਉਹਨਾਂ, ਬਾਹਰੋਂ ਉਹਨਾਂ ਨੂੰ ਸ਼ਰਧਾ ਸੀ ਵੀ ਮੈਂ ਅਖੰਡ ਪਾਠ ਕਰਾਉਣਾ, ਬੱਚੇ ਦਾ ਜਨਮ ਦਿਨ ਮਨਾਉਣਾ ਹੈ।
ਓਕੇ। ਹਾਂ। ਜੀ। ਹਾਂ।
ਉਹਦੀ ਸ਼ਰਧਾ, ਉਹਨੇ ਬੜਾ ਚੰਗਾ ਕੀਤਾ।
ਓਕੇ।
ਉਹ ਪਿੰਡ ਦੀ ਇੱਜ਼ਤ ਕੀਤੀ, ਵੀ ਸ਼ਾਨ ਵਧੀ ਹੈ।
ਜੀ ਬਿਲਕੁਲ।
ਬਿਲਕੁਲ ਵੀ ਫਲਾਣੇ ਅਤੇ ਬਹੁਤ
ਕਹਿੰਦੇ ਸੀ ਵੀ ਅਸੀਂ ਇੱਥੋਂ ਹੀ ਪਾ ਕੇ ਲੈ ਕੇ ਜਾਵਾਂਗੇ, ਪਰ ਮੈਂ ਜਵਾਬ ਦਿੱਤਾ ਸੀ ਉਹਨਾਂ ਨੂੰ ਵੀ ਨਹੀਂ,
ਜੀ।
ਇਹ ਆਖਿਆ ਨਹੀਂ, ਅਸੀਂ ਘਰ ਦਾ
ਮਹਾਰਾਜ ਪ੍ਰਕਾਸ਼ ਆ,
ਹਾਂ, ਵੀ ਜਦੋਂ ਤੁਹਾਨੂੰ ਹਾਰ ਪਾਉਣ ਲੱਗੇ ਤਾਂ ਤੁਸੀਂ ਜਵਾਬ ਵੀ ਦਿੱਤਾ ਸੀ।
ਪ੍ਰਕਾਸ਼ ਸੀ ਮਹਾਰਾਜ ਦਾ,
ਮਹਾਰਾਜ ਦੇ ਪ੍ਰਕਾਸ਼।
ਜੀ।
ਉੱਥੇ ਵੀ ਤੁਸੀਂ ਮਹਾਰਾਜ ਨੂੰ ਦੇ ਦਿਓ ਤੁਸੀਂ। ਫਿਰ ਇਹ ਕਹਿੰਦੇ ਵੀ ਅਸੀਂ ਨਹੀਂ ਰੱਖਣਾ ਹੈਗਾ, ਕਿਉਂਕਿ ਜਦੋਂ ਤੁਸੀਂ ਆਪਾਂ ਦੇਖਦੇ ਹਾਂ ਕਮੇਟੀਆਂ ਵਾਲੇ ਵੀ ਜਦੋਂ ਇੰਨਾ ਕੁ ਪੈਸੇ ਮਿਲ ਜਾਣੇ, 8,500 9,000 ਤੋਂ ਘੱਟੋ ਬਣਦਾ ਹੋਣਾ, ਅਤੇ ਚਲੋ ਸਾਨੂੰ ਤਾਂ ਨਹੀਂ ਪਤਾ ਵੀ ਕਿੰਨਾ ਕੁ ਡਾਲਰ ਹੋਣਾ।
ਓਕੇ। ਹਾਂ। ਬਿਲਕੁਲ,
ਚਲੋ ਜੋ ਵੀ ਹੈ।
ਅਤੇ ਹਾਂਜੀ ਹਾਂਜੀ,
ਅਮਰੀਕਾ ਦਾ ਡਾਲਰ ਆ, ਯੂਨਾਈਟਿਡ ਆਫ ਅਮਰੀਕਾ।
ਹਾਂਜੀ ਹਾਂਜੀ,
ਇੱਕ ਇੱਕ ਡਾਲਰ ਦਾ ਤੁਸੀਂ ਦੇਖ ਸਕਦੇ ਹੋ ਤਕਰੀਬਨ ਕਿੰਨੇ ਕੁ
85 ਕੁ ਰੁਪਏ ਇੱਕ ਦਾ।
85 ਰੁਪਏ।
ਨਹੀਂ, ਕਿੰਨੇ ਡਾਲਰ ਹੋਣ
ਇੱਥੇ ਕੁ ਲਾ ਕੇ ਚਲੋ, ਹਾਂਜੀ, 8,500 9,000 ਰੁਪਈਆ ਮਤਲਬ ਬਣਦਾ।
ਹਾਂ,
ਜੀ।
ਅਤੇ ਕਿਉਂਕਿ ਆਪਾਂ ਜਦੋਂ ਅਰਦਾਸ ਵੀ ਕਰਾਉਂਦੇ ਹਾਂ, ਆਪਾਂ ਪਹਿਲਾਂ ਸੋਚ ਕੇ ਕਰਾਉਂਦੇ ਹਾਂ ਕਿਤੇ ਜ਼ਿਆਦਾ ਨਾ ਚਲੇ ਜਾਣਾ ਨਾ ਜੀ।
ਹਾਂ।
ਅਤੇ ਚਲੋ ਫਿਰ ਉਹਨਾਂ ਦੀ ਸ਼ਰਧਾ ਸੀ ਵੀ ਇੰਨੇ ਦੇਣੇ ਉਹਨਾਂ ਨੇ, ਹਾਂਜੀ, ਅਤੇ ਬੜੀ ਉਹਨਾਂ ਦਾ ਵੀ ਬੜਾ ਧੰਨਵਾਦ ਹੈ ਜੀ, ਜੋ ਉਹਨਾਂ ਨੇ ਗ੍ਰੰਥੀ ਸਿੰਘਾਂ ਬਾਰੇ ਇਸ ਤਰ੍ਹਾਂ ਸੋਚਦੇ।
ਜੀ। ਬਿਲਕੁਲ।
ਪਰ ਜੋ ਵਿਦੇਸ਼ਾਂ ਦੇ ਵਿੱਚ ਸੰਗਤਾਂ ਬੈਠੀਆਂ ਹਨ, ਇੱਕ ਵਾਰ ਹੋਰ ਗੱਲ ਸੁਣਾਉਂਦਾ, ਇੱਕ ਇੱਥੇ ਭਾਈ ਗੁਰਪਾਲ ਸਿੰਘ ਹੈ ਜੀ, ਉਹਨਾਂ ਦੇ ਭਤੀਜੇ ਹੀ ਨੇ ਉਹ ਵੀ ਆਪਣੇ ਭਾਈ ਗੁਰਬਖਸ਼ ਸਿੰਘ ਖਾਲਸਾ, ਉਹਨਾਂ ਦਾ ਹੀ ਨਗਰ ਹੈ ਜੀ ਇਹ।
ਹੂੰ। ਜੀ। ਜੀ। ਓਕੇ, ਬਿਲਕੁਲ।
ਹਾਂਜੀ
ਉਹੀ ਕਹਿ ਸਕਦੇ ਆ ਕਿ ਭਾਈ ਗੁਰਬਖਸ਼ ਸਿੰਘ ਜੀ ਦੀ ਗੱਲ ਕਰਦੇ ਆ, ਜਦੋਂ ਇਹਨਾਂ ਨੇ ਸਾਨੂੰ ਦੱਸਿਆ ਕਿ ਇਹ ਪਿੰਡ ਭਾਈ ਗੁਰਬਖਸ਼ ਸਿੰਘ ਜੀ ਦਾ, ਜਿਨ੍ਹਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਪਹਿਲੀ ਵਾਰ ਹੰਭਲਾ ਮਾਰਿਆ ਸੀ, ਆਪਣੀ ਸ਼ਹਾਦਤ ਵੀ ਦਿੱਤੀ ਕਿ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਇਨਸਾਫ ਮਿਲਣਾ ਚਾਹੀਦਾ। ਤੇ ਅੱਜ ਉਸ ਪਿੰਡ ਦੇ ਹੀ ਇਹ ਗ੍ਰੰਥੀ ਨੇ ਹਰਪ੍ਰੀਤ ਸਿੰਘ ਜੀ, ਜਿਨ੍ਹਾਂ ਨੂੰ ਇੰਨਾ ਮਾਣ ਪਿੰਡ ਵਾਲਿਆਂ ਵੱਲੋਂ ਮਿਲਿਆ।
ਹਾਂਜੀ ਹਾਂਜੀ, ਕਿਰਪਾ ਮਹਾਰਾਜ ਦੀ।
ਤਾਂ ਹੋਰ ਵੀ ਪਾਸੇ ਜਦੋਂ ਜਾਂਦੇ ਹੋ ਸੇਵਾਵਾਂ ਨਿਭਾਉਣ ਦੇ ਲਈ ਤੇ ਇਦਾਂ ਹੀ ਸਤਿਕਾਰ ਮਿਲਦਾ?
ਹਾਂਜੀ ਹਾਂਜੀ, ਸਤਿਕਾਰ ਸਾਰੇ ਕਰਦੇ ਨੇ ਜੀ। ਉਹ ਸਾਡੀ ਇੱਕ ਜੀਭ ਹੈ ਜੀ, ਜਿੱਦਾਂ ਅਸੀਂ ਨਾਲ ਬੋਲਾਂਗੇ ਅਤੇ ਉੱਦਾਂ ਸਾਡੇ ਨਾਲ ਬੋਲਾਂਗੇ, ਜਿਹਨਾਂ ਨੂੰ ਜੀ ਕਹਾਂਗੇ ਜੀ ਕਹਾਂਗੇ ਜੀ।
ਜੀ। ਹਾਂ। ਜੀ।
ਜੀ ਜੇ ਕੋਈ ਆ ਜਾਂਦਾ ਉਹਨੂੰ ਚਾਹ ਪਾਣੀ ਪੁੱਛ ਲੈਣਾ ਚਾਹੀਦਾ, ਕਿਹੜੇ ਉੱਥੋਂ ਵੱਡੀ ਗੱਲ ਹੈ ਜੀ। ਅਸੀਂ ਨੌਕਰ ਥੋੜ੍ਹੀ ਬਣ ਜਾਂਦੇ ਤੇ ਵੀ ਹਾਂਜੀ ਵੀ ਅਸੀਂ ਚਾਹ ਪਾਣੀ ਪੁੱਛ ਲਿਆ, ਕਿਉਂਕਿ ਆਪਣੇ ਘਰੋਂ ਸਾਰੇ ਰੱਜ ਕੇ ਆਉਂਦੇ ਜੀ।
ਹਾਂ। ਜੀ।
ਅਤੇ ਹਾਂਜੀ।
ਜੀ, ਬਹੁਤ ਧੰਨਵਾਦ ਜੀ। ਸੋ ਜੁੜੇ ਰਹੋ ਦਰਸ਼ਕੋ Rozana Spokesman ਦੇ ਨਾਲ। ਇਸ ਪਿੰਡ ਵਾਲਿਆਂ ਨੇ ਇੱਕ ਵੱਡਾ ਮੈਸੇਜ ਦਿੱਤਾ ਉਹਨਾਂ ਪ੍ਰਧਾਨਾਂ ਨੂੰ, ਕਮੇਟੀ ਵਾਲਿਆਂ ਨੂੰ, ਜਿਹੜੇ ਕਿ ਗ੍ਰੰਥੀ ਸਿੰਘ ਦਾ ਸਤਿਕਾਰ ਨਹੀਂ ਕਰਦੇ, ਜਿਹੜੇ ਕਿ ਪਿੰਡਾਂ ਵਾਲੇ ਗ੍ਰੰਥੀ ਸਿੰਘ ਨੂੰ ਇਹ ਸੋਚਦੇ ਨੇ ਕਿ ਸਾਰਾ ਫਰਜ਼ ਤਾਂ ਗ੍ਰੰਥੀ ਸਿੰਘ ਦਾ ਹੀ ਹੈ, ਉਹੀ ਕਰੇਗਾ। ਪਰ ਇੱਥੇ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਗ੍ਰੰਥੀ ਸਿੰਘ ਜੀ ਨੂੰ ਡਾਲਰਾਂ ਦੇ ਨਾਲ ਵੀ ਸਨਮਾਨ ਕੀਤਾ ਜਾ ਰਿਹਾ। ਜੁੜੇ ਰਹੋ Rozana Spokesman ਦੇ ਨਾਲ। ਧੰਨਵਾਦ।